ਜਦੋਂ ਲੋੜ ਦੇਸ਼ ਨੂੰ ਪੈਂਦੀ ਹੈ, ਯੋਧੇ ਵਿੱਚ ਮੈਦਾਨ ਦੇ ਡਟ ਜਾਂਦੇ। ਕਈ ਮਾੜੇ ਜਿਗਰੇ ਵਾਲੇ ਨੇ ਜਿਹੜੇ ਛੱਡ ਪੰਜਾਬ ਨੇ ਨੱਠ ਜਾਂਦੇ, ਜਿਹੜੇ ਛੱਡ ਮੈਦਾਨ ਨੇ ਨੱਠ ਜਾਂਦੇ। ਪਿਛਲੇ ਦਿਨੀ ਭਾਰਤ ਤੇ ਪਾਕਿਸਤਾਨ ਵਿਚਾਲੇ ਜਿਹੜੀ ਟੈਨਸ਼ਨ ਬਣੀ ਹੋਈ ਸੀ, ਉਸ ਟੈਨਸ਼ਨ ਦੇ ਦੌਰਾਨ ਇੱਕ ਚੀਜ਼ ਸਾਹਮਣੇ ਆਈ, ਜਿਸ ਵਿੱਚ ਪੰਜਾਬ ਦੀ ਧਰਤੀ ਦੀ ਪਿੱਠ ਤੇ ਛੁਰਾ ਮਾਰਨ ਵਾਲੇ ਭਰ ਭਰ ਟ੍ਰੇਨਾਂ ਪੰਜਾਬ ਛੱਡ ਕੇ ਗਏ। ਦੋਸਤੋ, ਇਹ ਉਹੀ ਰੋਹਿੰਗੀਆ, ਬੰਗਲਾਦੇਸ਼ੀ ਤੇ ਪ੍ਰਵਾਸੀ ਨੇ ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇ, ਜਿਹੜੇ ਪੰਜਾਬ ਚੋਂ ਪੈਸਾ ਕਮਾਉਂਦੇ ਨੇ, ਪਰ ਔਖੇ ਵੇਲੇ ਪੰਜਾਬ ਨੂੰ ਛੱਡ ਛੱਡ ਕੇ ਭੱਜ ਗਏ। ਦੋਸਤੋ, ਮੈਂ ਇੱਕ ਸਵਾਲ ਪੁੱਛਣਾ ਚਾਹਨਾ, ਜੇ ਪੰਜਾਬ ਇਸ ਦੇਸ਼ ਦੀ ਸੁਰੱਖਿਆ ਵਿਵਸਥਾ ਦੀ ਢਾਲ ਬਣ ਕੇ ਖੜਾ ਹੁੰਦਾ, ਮੰਨ ਲਓ ਕਿ ਜੇ ਪੰਜਾਬ ਕੋਲੈਪਸ ਕਰ ਜਾਂਦਾ, ਕੀ ਦੇਸ਼ ਦਾ ਕੋਈ ਹਿੱਸਾ ਬਚਣਾ ਸੀ? ਫਿਰ ਭਾਵੇਂ ਇੰਦੌਰ 'ਚ ਚਲੇ ਜਾਂਦੇ, ਭਾਵੇਂ ਬੰਗਾਲ 'ਚ ਚਲੇ ਜਾਂਦੇ, ਭਾਵੇਂ ਢਾਕਾ 'ਚ ਚਲੇ ਜਾਂਦੇ, ਜੇ ਹਿੰਦੁਸਤਾਨ ਹੀ ਨਹੀਂ ਬਚਣਾ ਸੀ ਤਾਂ ਫਿਰ ਕਿਤੇ ਵੀ ਨਹੀਂ ਬਚਣਾ ਸੀ। ਮੈਂ ਆਪਣੇ ਦਸੂਹਾ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਾਂਗਾ, ਇਹੋ ਜਿਹੇ ਜਿਹੜੇ ਪੰਜਾਬ ਦੀ ਪਿੱਠ 'ਚ ਛੁਰਾ ਮਾਰ ਕੇ ਗਏ, ਉਹਨਾਂ ਦੇ ਅਸਲੀ ਚਿਹਰੇ ਨੂੰ ਪਛਾਣੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੋਂ ਕਿਨਾਰਾ ਕਰਕੇ ਆਪਣੇ ਪੰਜਾਬੀ ਭਰਾ ਉਹ ਜਿਹੜਾ ਵੀ ਕਾਰੋਬਾਰ ਕਰਦੇ ਆ, ਉਹਨਾਂ ਦੀ ਮਦਦ ਕਰੋ। ਜਿਹੜੇ ਪੰਜਾਬੀ ਨੇ ਉਹ ਕਦੇ ਇੱਥੋਂ ਭੱਜਣਗੇ ਨਹੀਂ, ਉਹ ਆਪਣੀ ਮਾਂ ਭੂਮੀ ਦੀ ਰੱਖਿਆ ਕਰਨ ਦੇ ਲਈ ਹਰ ਵੇਲੇ ਖੜੇ ਰਹਿਣਗੇ ਔਰ ਲਾਸਟ ਤੱਕ ਖੜੇ ਰਹਿਣਗੇ। ਆਪਣੇ ਭਰਾਵਾਂ ਦਾ ਸਾਥ ਦਿਓ।